ਇਹ ਆਪਣੇ ਯੂਟਿਊਬਰ ਆ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਭਰਾ ਨੂੰ, ਮੈਂ ਤੁਹਾਡਾ ਵੀਰ ਪਵਨ ਖਾਲੜੇ ਵਾਲਾ। ਅੱਜ ਆਪਾਂ ਪਹੁੰਚੇ ਹੋਏ ਆ ਪਿੰਡ ਦੋਦੇ, ਖਾਲੜੇ ਦੇ ਲਾਗੇ। ਤੇ ਮਿੱਤਰੋ, ਆਪਾਂ ਲੱਗੇ ਆ ਪੰਜੀਰੀ ਬਣਾਉਣ। ਆਇਆ ਚਾਰੇ ਗੂੰਦਾਂ ਤੇ ਬਾਹਰ ਵੀ ਦਿਖਾਣਾ ਫਿਰ।
ਤੇ ਬਾਕੀ ਹੌਲੀ ਹੌਲੀ ਕਰਕੇ ਆ ਸਮਾਨ ਸਾਰਾ।
ਚਾਰੇ ਗੂੰਦਾਂ, ਫੁੱਲ ਮਖਾਣੇ।
ਆ ਫੁੱਲ ਮਖਾਣੇ ਆ।
ਇਹ ਵਿੱਚ ਪਾਏ ਜਾਣਗੇ।
ਤੇ ਇਹਨੂੰ ਸੌਂਫ ਕਹਿੰਦੇ ਆ ਜੀ।
ਕਹਿੰਦੇ ਆ।
ਜਵੈਣ ਆ ਜੀ, ਬਦਾਮ ਆ ਜੀ, ਆ ਮਗਜ਼,
ਘਰੋਂ ਲਿਆ ਫੜ ਕੇ ਉਹ ਝਾਮ ਜਿਹਾ।
ਹਰੀ ਇਲਾਚੀ,
ਜਿਹਦਾ ਪਕੌੜੇ ਕੱਢ ਦਿੰਦੇ ਆ।
ਇਹ ਬੂਰਾ ਖੰਡ, ਇਹ ਜੁੱਟ, ਸੌਗੀ,
ਉਧਰ ਕੜਾਹੀ ਦਿਖਾ ਵੀ ਇੱਥੇ ਭੁੰਨਾਂਗੇ।
ਸੁੰਢ ਪਾਊਡਰ ਤੇ ਵੇਸਣ।
ਮਾਰਦਾ ਕੱਪੜਾ ਜਾਂ।
ਤੇ ਇਹ ਗਰਮ ਹੋ ਚੁੱਕਿਆ ਏ।
ਨਹੀਂ, ਆਹ ਪਾਉਣੇ ਆਪਾਂ,
ਤੇ ਉਧਰੋਂ ਆਪਣੇ ਵੀਰ ਪੇਂਟਰ ਸਾਹਿਬ ਦੋਦੇ ਪਿੰਡ ਤੋਂ, ਕਲਾਸ ਫੈਲੋ ਵੀ ਆ। ਤੇ ਘਰੇ ਜਵਾਕਾਂ ਨੇ ਖਰਾਬ ਕੀਤਾ ਹੋਇਆ ਰੰਗ ਰੁੰਗ ਮਾਰ ਕੇ। ਕੋਈ ਵੀਰ ਹੋਣੀ ਕਰ ਰਹੇ ਆ। ਬਾਕੀ ਅਗਲੇ ਬਲੌਗ ਦੇ ਵਿੱਚ ਜਾਣਕਾਰੀ ਪਾ ਰਹੇ, ਤੁਹਾਨੂੰ ਸਾਂਝੀ ਕਰ ਰਹੇ ਆ। ਤੇ ਗਰਮੋ ਗਰਮ ਪਹਿਲਾਂ ਚਾਹ ਪਿਆ ਦਈਏ ਵੀਰਾਂ ਨੂੰ। Okay, bye, thank you, love you.